ਪ੍ਰੀਤ ਕਹੇ ਜਿਸ ਵੇਲੇ ਗੁਰਮੁਖ ਮੇਰੇ ਨਾਲ ਮਿਲਾਵੇ ਅੱਖ, ਮੈਂ ਖੁਸ਼ੀਆਂ ਨਾਲ ਪਵਾਂ ਸਾਂਝਾ ਧਿਆਨ ਲਗਾਈਆ। ਪ੍ਰੀਤ ਕਹੇ ਜਿਸ ਵੇਲੇ ਗੁਰਮੁਖ ਮੇਰੇ ਨਾਲ ਮਿਲਾਵੇ ਅੱਖ, ਸਾਂਝਾ ਧਿਆਨ ਲਗਾਈਆ, ਮੈਂ ਖੁਸ਼ੀਆਂ ਨਾਲ ਪਵਾਂ ਹੱਸ, ਆਪਣੀ ਹਸਤੀ ਦਿਆਂ ਜਣਾਈਆ। ਉੱਠ ਦੋਵੇਂ ਮਿਲ ਕੇ ਉਸ ਦਾ ਗਾਈਏ ਜਸ, ਜੋ ਸਿਫਤਾਂ ਦਾ ਮਾਲਕ ਨਜ਼ਰੀ ਆਈਆ। ਜੋ ਵਿਛੋੜੇ ਵਿੱਚ ਪਿੱਛੇ ਗਿਆ ਛੱਡ, ਜੁਗ ਚੌਕੜੀ ਕਰ ਜੁਦਾਈਆ। ਅੱਗੇ ਹੁਣ ਨਾ ਰਹੀਏ ਅੱਡ, ਸਾਚਾ ਮੇਲਾ ਲਈਏ ਮਿਲਾਈਆ। ਕੋਈ ਵਿਚੋਲਾ ਬਣਾਈਏ ਅੱਧ, ਸਾਚਾ ਜੋੜ ਜੁੜਾਈਆ। ਪ੍ਰੀਤ ਕਹੇ ਮੈਂ ਗੁਰਮੁਖ ਕਿਹਾ, ਹਰ ਸ਼ਬਦ ਲਈਏ ਸੱਦ, ਜੋ ਗੋਬਿੰਦ ਨਜ਼ਰੀ ਆਈਆ। ਜੇ ਉਸ ਦੇ ਜੇ ਉਸ ਦੇ ਨਾਲ ਜਾਈਏ ਬੱਝ, ਨਾਤਾ ਇੱਕ ਰਖਾਈਆ, ਫਿਰ ਕਦੀ ਨਾ ਹੋਈਏ ਅਲੱਗ, ਵਿਛੋੜਾ ਰਹੇ ਨਾ ਰਾਈਆ। ਪ੍ਰੀਤ ਕਿਹਾ ਗੁਰਸਿੱਖ ਦੋਵੇਂ ਰਲ ਕੇ ਇੱਕੋ ਮੰਦਰ ਜਾਈਏ ਵਸ, ਸੌਂਕਣਾ ਵਾਲੀ ਨਾ ਕੋਈ ਲੜਾਈਆ। ਇੱਕ ਦੂਜੇ ਨੂੰ ਆਪਣਾ ਦੁੱਖੜਾ ਦਈਏ ਦੱਸ, ਦਰਦੀ ਹੋ ਕੇ ਹਾਲ ਸੁਣਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਮਿਹਰਬਾਨ ਫੇਰਾ ਪਾਈਆ। ਪ੍ਰੀਤ ਕਹੇ ਇੱਕ ਮੇਰੀ ਸੁਣ ਲੈ ਗੁਰਮੁਖ ਬਾਤ, ਬੇਵਤਨ ਹੋ ਕੇ ਦਿਆਂ ਸਮਝਾਈਆ। ਜੇ ਮੇਰੇ ਨਾਲ ਨਾਤਾ ਜੋੜਨਾ ਸਾਕ, ਸੱਜਣ ਬਣਨਾ ਚਾਈ ਚਾਈਆਂ। ਸ੍ਰੀ ਭਗਵਾਨ ਦੀ ਗਾਉਣੀ ਗਾਥ, ਢੋਲਾ ਤੁਰ ਦਰਗਾਹੀਆ। ਕੂੜ ਕੁੜਿਆਰਾ ਅੰਦਰੋਂ ਦੇਣਾ ਕਾਟ, ਤਨ ਮਾਟੀ ਰਹਿਣ ਨਾ ਪਾਈਆ। ਪੌੜੇ ਚੜ੍ਹ ਕੇ ਵੇਖਣਾ ਘਾਟ, ਮੰਜ਼ਲ ਪੰਧ ਮੁਕਾਈਆ। ਸੱਜਣ ਬਣਨਾ ਤੁਰਦਾ ਸਾਕ, ਵਿਛੋੜਾ ਦੇਣਾ ਗਵਾਈਆ। ਮਨ ਕਰਕੇ ਨਾ ਹੋਵੀਂ ਗੁਸਤਾਖ, ਝਗੜਾ ਕੂੜ ਲੁਕਾਈਆ। ਮੈਂ ਦੱਸਾਂ ਤੈਨੂੰ ਸਾਫ਼, ਜੋ ਪੁਰਖ ਅਬਿਨਾਸ਼ ਰਿਹਾ ਸੁਣਾਈਆ। ਜੇ ਭਗਤਾਂ ਵਿੱਚ ਨਾ ਰਿਹਾ ਇਤਫਾਕ, ਫੇਰ ਸ੍ਰੀ ਭਗਵਾਨ ਦੀ ਲੋੜ ਰਹੇ ਨਾ ਰਾਈਆ। ਮੈਂ ਸੱਚ ਦੱਸਾਂ ਫਰੀਦ ਕਹੇ, ਜੋ ਹਰ ਕਾ ਬਚਨ ਭੁੱਲਿਆ, ਉਸ ਨੂੰ ਕਰਨਾ ਕਿਸੇ ਨਹੀਂ ਮੁਆਫ, ਅੱਗੇ ਹੋ ਨਾ ਕੋਈ ਛੁਡਾਈਆ। ਤੁਹਾਡੇ ਪਿੱਛੇ ਨੀਹਾਂ ਹੇਠਾਂ ਦਬਾ ਕੇ ਬੱਚਿਆਂ ਵਾਲੀ ਰਾਖ, ਰਾਖੀ ਕਰਨ ਵਾਲਾ ਰੱਖਿਆ ਕਰੇ ਚਾਈ ਚਾਈ। ਜੇ ਮਾਨਸ ਜਨਮ ਕਰਕੇ ਇੱਕ ਇਹਦੀ ਜੇ ਮਾਨਸ ਜਨਮ ਕਰਕੇ ਇੱਕ ਇਹਦੀ ਨਿੱਕੀ ਜਿਹੀ ਨਾ ਮੰਨੀ ਬਾਤ, ਸੱਤ ਕਰਕੇ ਨਾ ਝੋਲੀ ਪਾਈਆ, ਫੇਰ ਸਮਝੋ ਕਿ ਸਾਡਾ ਪ੍ਰਭ ਦੇ ਉੱਤੇ ਨਹੀਂ ਵਿਸ਼ਵਾਸ, ਖਾਹਿਸ਼ ਆਪਣੀ ਵੱਡੀ ਲਈ ਬਣਾਈ ਆ। ਫਰੀਦ ਕਹੇ ਮੈਂ ਮਾਤ ਲੋਕ ਵਿੱਚੋਂ ਜਾਵਾਂ, ਤਦ ਭਗਤਾਂ ਨੂੰ ਪੂਰਾ ਦੇ ਕੇ ਇਤਫਾਕ।
ਸਾਚਾ ਮੇਲ ਮਿਲਾਈਆ। ਜੇ ਪ੍ਰਭ ਦੇ ਹੁੰਦਿਆਂ ਨਾ ਸਿੱਖੀ ਜਾਚ, ਫਿਰ ਪਿੱਛੋਂ ਕਿਹੜਾ ਦੇਵੇ ਸਮਝਾਈਆ। ਜੇ ਪੁੱਤ ਗੋਦ ਬੈਠਾ ਨਾ ਵਿੱਚ ਬਾਪ, ਚਾਚਾ ਕਿਹੜਾ ਕੰਧਿਆਂ ਉੱਤੇ ਲੈ ਉਠਾਈਆ। ਜੁਗ ਚੌਂਕੜੀ ਗੁਰ ਅਵਤਾਰ ਸਾਰੇ ਗਏ ਆਖ, ਲੇਖੇ ਲਿਖ ਲਿਖ ਕਲਮ ਸ਼ਾਹੀਆ। ਉਹਨਾਂ ਦਾ ਭਵਿੱਖਤ ਲਿਆ ਵਾਚ, ਵਾਚਕ ਹੋ ਕੇ ਖੋਜ ਖੁਜਾਈਆ। ਸੱਚ ਪ੍ਰੀਤੀ ਬੰਨਣਾ ਸੱਚਾ ਨਾਥ, ਨਾਤਾ ਇੱਕ ਜੁੜਾਈਆ। ਜਿਹੜਾ ਜਨਮ ਜਨਮ ਨੌ ਸੌ ਚੁਰਾਨਵੇਂ ਚੌਂਕੜੀ ਜੁਗ ਕੋਟਨ ਬਰਖ ਕਰਦਾ ਗਿਆ ਪਾਠ, ਉਸ ਪਾਠ ਨਾਲੋਂ ਔਖਾ ਇਤਫਾਕ ਨਜ਼ਰ ਕੋਈ ਨਾ ਆਈਆ। ਤੁਹਾਡੇ ਪ੍ਰੇਮ ਅੰਦਰ ਪ੍ਰਗਟਾਉਣੀ ਆਪਣੀ ਜ਼ਾਤ, ਸਾਫ਼ ਸਾਫ਼ ਦਿੱਤਾ ਸਮਝਾਈਆ। ਜੇ ਸ੍ਰੀ ਭਗਵਾਨ ਭਗਤਾਂ ਦੀ ਬਣਾ ਨਾ ਸਕਿਆ ਜਮਾਤ, ਬਾਕੀਆਂ ਨੂੰ ਕਰੇ ਕੀ ਪੜ੍ਹਾਈਆ। ਹੋਰ ਕਿਹੜੀ ਦੱਸਣੀ ਕਰਾਮਾਤ, ਜੇ ਕਰਮ ਕਾਂਡ ਨਾ ਸਕਿਆ ਗਵਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਪ੍ਰੇਮੀ ਹੋ ਕੇ ਪ੍ਰੇਮ ਵਿਖਾਈਆ। ਪ੍ਰੀਤ ਕਹੇ ਮੈਂ ਜੁਗ ਜੁਗ ਕਰਦੀ ਰਹੀ ਯਤਨ, ਯਥਾ ਯੋਗ ਆਪਣੀ ਸੇਵ ਕਮਾਈਆ। ਗੁਰ ਅਵਤਾਰਾਂ ਪੀਰ ਪੈਗੰਬਰਾਂ ਦੇ ਆ ਕੇ ਪਤਨ, ਬਹਿ ਬਹਿ ਆਪਣਾ ਡੇਰਾ ਲਾਈਆ। ਮੈਨੂੰ ਭਗਤਾਂ ਦੇ ਅੰਦਰ ਵੜ ਕੇ ਕਿਸੇ ਨਹੀਂ ਦੱਸਣਾ ਵਸਣ, ਇਸ਼ਾਰਿਆਂ ਨਾਲ ਬਾਹਰ ਰਹੇ ਕਢਾਈਆ। ਮੈਨੂੰ ਭਗਤਾਂ ਦੇ ਅੰਦਰ ਵੜ ਕੇ ਕਿਸੇ ਨਹੀਂ ਦੱਸਿਆ ਵਸਣ, ਇਸ਼ਾਰਿਆਂ ਨਾਲ ਬਾਹਰ ਰਹੇ ਕਢਾਈਆ। ਮੈਂ ਇੱਕ ਦਿਨ ਰੋਣ ਲੱਗੀ ਪਿੱਟਣ, ਦੇਵਣ ਲੱਗੀ ਦੁਹਾਈਆ। ਆਪਣੇ ਹੰਝੂ ਲੱਗੀ ਸੁੱਟਣ ਸਿੱਟਣ, ਨੈਣਾ ਸ਼ੈਬਰ ਲਾਈਆ। ਆਪਣੇ ਵਾਲਾਂ ਲੱਗੀ ਖਿੱਚਣ, ਆਪਣੇ ਵਾਲਾਂ ਲੱਗੀ ਖਿੱਚਣ, ਮਹਿੰਦੀ ਦਿੱਤੀ ਖੁਲਾਈਆ। ਆਪਣੀ ਕਰਨੀ ਤੋਂ ਲੱਗੀ ਤਿਲਕਣ, ਸੰਭਲ ਨਾ ਸਕੀ ਰਾਈਆ। ਕੂਕਾਂ ਮਾਰ ਕੇ ਲੱਗੀ ਵਿਲਕਣ, ਬੌੜੀ ਬੌੜੀ ਰਹੀ ਜਣਾਈਆ। ਉਧਰੋਂ ਇੱਕ ਨਿਰਗੁਣ ਧਾਰ ਲੱਗੀ ਚਿਲਕਣ, ਜੋਤੀ ਨੂਰ ਰੁਸ਼ਨਾਈਆ। ਤੂੰ ਕਿਸ ਨਾਲੋਂ ਲੱਗੀ ਵਿਛੜਨ, ਸੱਚ ਦੇ ਸਮਝਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਖੇਲ ਇੱਕ ਵਿਖਾਈਆ। ਰੀਤ ਕਹੇ ਕੀ ਦੱਸਾਂ ਹਾਲਤ ਉਸ ਰੱਬ ਦੀ, ਜਿਹਨੂੰ ਹਾਏ ਰੱਬਾ ਕਹੇ ਲੁਕਾਈਆ। ਮੈਂ ਜੁਗ ਚੌਂਕੜੀ ਰਹੀ ਲੱਭਦੀ, ਭਜੜਿਆਂ ਪਿੱਟੀ ਘਰ ਘਰ ਫੇਰਾ ਪਾਈਆ। ਮੈਨੂੰ ਸਾਰ ਨਾ ਆਈ ਉਸ ਦੀ ਹੱਦ ਦੀ, ਪੈਂਡਾ ਅੰਤ ਨਾ ਕੋਈ ਕਰਾਈਆ। ਮੈਂ ਮਾਰੀ ਹਯਾ ਸ਼ਰਮ ਲੱਜ ਦੀ, ਅੱਖ ਨਾ ਸਕੀ ਉਠਾਈਆ। ਇੱਕ ਦਿਨ ਫਿਰਦੀ ਫਿਰਦੀ ਮੈਂ ਥੱਕ ਗਈ, ਬਲ ਅੰਦਰ ਰਿਹਾ ਨਾ ਰਾਈਆ। ਮੈਂ ਜੰਗਲ ਵਿੱਚ ਢੱਠ ਗਈ, ਆਪਣੀ ਸੁਰਤ ਭੁਲਾਈਆ। ਵਾਸਤਾ ਪ੍ਰਭ ਦੇ ਅੱਗੇ ਘੱਤ ਰਹੀ, ਬੇਨਤੀ ਇੱਕ ਜਣਾਈਆ। ਸ੍ਰੀ ਭਗਵਾਨ ਹੌਲੀ ਜਿਹੀ ਇੱਕ ਗੱਲ ਮੈਨੂੰ ਦੱਸ ਲਈ, ਸ਼ਬਦ ਇਸ਼ਾਰਾ ਦਿੱਤਾ ਕਰਾਈਆ। ਉੱਠ ਵੇਖ ਜਿਹੜੀ ਸੇਜ ਮਾਛੂ ਵਾੜੇ ਗੋਬਿੰਦ ਮੱਲ ਲਈ। ਪਿਆਰ ਅੰਦਰ ਬੈਠਾ ਆਸਣ ਲਾਈਆ, ਇਹ ਸੇਵਾ ਕਰੇ ਉਹ ਅੰਤਮ ਜੁਗ ਕੱਲ ਲਈ, ਜਿਸ ਕਲਯੁਗ ਵਿੱਚ ਭਗਤਾਂ ਲੈਣਾ ਤਰਾਈਆ।
ਪ੍ਰੀਤ ਕਹੇ ਮੈਂ ਉਸੇ ਵੇਲੇ ਅੰਦਰੋਂ ਹੱਲ ਲਈ, ਮੇਰੀ ਧੀਰਜ ਰਹੀ ਨਾ ਰਾਈਆ। ਜਿਹੜੀ ਸੇਜ ਇਸ ਸੂਰਬੀਰ ਸਾਚੇ ਪ੍ਰੇਮ ਅੰਦਰ ਰੰਗ ਲਈ, ਉਹ ਰੰਗ ਫੇਰ ਸਕੇ ਨਾ ਕੋਈ ਚੜਾਈਆ। ਮੈਂ ਡਰਦੀ ਡਰਦੀ ਇੱਕ ਵਸਤੇ ਉਦੋਂ ਮੰਗ ਲਈ, ਨਿਉ ਕੇ ਚਰਨਾਂ ਸੀਸ ਝੁਕਾਈਆ। ਗੋਬਿੰਦ ਨੇ ਜਿਸ ਵੇਲੇ ਪਰਤ ਕੇ ਆਪਣੀ ਕੰਡ ਲਈ, ਕਰਵਟ ਲਈ ਬਦਲਾਈਆ। ਹੌਲੀ ਜਿਹੀ ਮੇਰੀ ਕੰਨੀ ਆਪਣੀ ਕੰਨੀ ਨਾਲ ਗੰਢ ਲਈ, ਪੱਲੂ ਨਾਲ ਪੱਲੂ ਲਿਆ ਮੰਦਾਈਆ। ਮੈਨੂੰ ਉਸੇ ਵੇਲੇ ਠੰਡ ਪਈ, ਸਾਂਤਕ ਸੱਤ ਦਿੱਤਾ ਕਰਾਈਆ। ਨਾਲੇ ਦੱਸਿਆ ਪ੍ਰੀਤ ਮੈਂ ਆਇਆ ਨਹੀਂ ਪੁਰੀ ਆਨੰਦ ਲਈ, ਆਨੰਦ ਭਗਤਾਂ ਦੇਣਾ ਵਿਖਾਈਆ। ਮੈਂ ਪ੍ਰਗਟ ਨਹੀਂ ਹੋਇਆ ਗੁਜਰੀ ਦੇ ਚੰਦ ਲਈ, ਚੰਦ ਗੁਰਮੁਖ ਦੇਣੇ ਬਦਲਾਈਆ। ਮੈਂ ਆਇਆ ਨਹੀਂ ਆਪਣੇ ਸੰਗ ਲਈ, ਭਗਤਾਂ ਦੇ ਜੋੜੇ ਭਗਵਾਨ ਨਾਲ ਦੇਣੇ ਜੁੜਾਈਆ। ਮੈਂ ਉਸੇ ਵੇਲੇ ਕਿਹਾ ਗੋਬਿੰਦ ਕੁਛ ਮੇਰਾ ਹਿੱਸਾ ਵੰਡ ਲਈ। ਇੱਕੋ ਅਰਜ਼ ਸੁਣਾਈਆ, ਵੇਖੀਂ ਕਿਤੇ ਦੂਰ ਦੁਰਾਡਿਆਂ ਨਾ ਛੱਡ ਲਈਂ, ਜਿੱਥੇ ਰਾਹ ਖਹਿੜਾ ਦੱਸੇ ਨਾ ਕੋਈ ਸਮਝਾਈਆ। ਗੋਬਿੰਦ ਕਿਹਾ ਮੈਂ ਤੇਰੇ ਬਚਨ ਦੀ ਗੰਢ ਆਪਣੇ ਪੱਲੇ ਬੰਨ੍ਹ ਲਈ, ਜਿਸ ਦੀ ਯਾਦ ਨਾ ਕਦੇ ਭੁਲਾਈਆ। ਪ੍ਰੀਤ ਕਹੇ ਅੱਜ ਉਸੇ ਪ੍ਰੀਤਮ ਨੇ ਮੇਰੀ ਮੰਨ ਲਈ, ਘਰ ਗੁਰਮੁਖਾਂ ਫੇਰਾ ਪਾਈਆ। ਪੰਧ ਮਾਰ ਕੇ ਆਇਆ ਇਸ ਝੁੱਗੀ ਛੰਨ ਲਈ, ਜਿਸ ਛੰਨ ਵਿੱਚੋਂ ਚੇਲਾ ਸਿੰਘ ਵਰਗੇ ਦਿੱਤੇ ਤਰਾਈਆ। ਆਂਢ ਗੁਆਂਢ ਜਿਸ ਨੇ ਆਪਣੇ ਨਾਲ ਗੰਢ ਲਈ, ਬ੍ਰਹਮੰਡਾਂ ਤੋਂ ਪਾਰ ਦਏ ਲੰਘਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ HarSangat ਹਰ ਭਗਤ ਦੁਆਰੇ ਸੱਦ ਲਈ, HarSangat ਹਰ ਭਗਤ ਦੁਆਰੇ ਸੱਦ ਲਈ। ਸਦੀ ਦਾ ਪਹਿਲਾ ਹਿੱਸਾ ਗੁਰਮੁਖਾਂ ਝੋਲੀ ਪਾਈਆ। ਆਪਣੇ ਹੱਥ ਆਪਣੇ ਹੱਥ ਵਿੱਚੋਂ ਵਿੱਚ ਆਪਣੇ ਹੱਥ ਵਿੱਚ ਵੇਖੋ ਕੱਖ ਨਹੀਂ, ਖਾਲੀ ਰਿਹਾ ਜਣਾਈਆ। ਅੱਗੇ ਤੁਹਾਡੇ ਨਾਲੋਂ ਵੱਖ ਨਹੀਂ, ਹੋਵੇ ਨਾ ਕਦੇ ਜੁਦਾਈਆ। ਜਿਸ ਦੀ ਵੇਖਣ ਵਾਲੀ ਅੱਖ ਨਹੀਂ, ਉਸ ਨੂੰ ਆਪਣਾ ਦਰਸ਼ਨ ਆਪਣੇ ਨੇਤਰ ਦਏ ਕਰਾਈਆ। ਪ੍ਰਭੂ ਨੂੰ ਮਿਲਣ ਦਾ ਕਿਸੇ ਦਾ ਕੋਈ ਵੱਸ ਨਹੀਂ, ਬੇਵਸ ਵੇਖੀ ਲੋਕਾਈਆ। ਕੋਟਨ ਕੋਟ ਫਿਰਦੇ ਇਸ ਦੇ ਜਸ ਲਈ, ਗਾਉਂਦੇ ਥਾਂ ਥਾਈਆਂ। ਕੋਟਨ ਕੋਟ ਫਿਰਦੇ ਇਸ ਦੇ ਰਸ ਲਈ, ਤੀਰਥ ਤਟ ਤੀਰਥ ਫੇਰੀਆਂ ਪਾਈਆਂ। ਕੋਟਨ ਕੋਟ ਫਿਰਦੇ ਇਸ ਦੇ ਰਸ ਲਈ, ਤਟ ਤੀਰਥ ਫੇਰੀਆਂ ਪਾਈਆ। ਪਰ ਕੋਟਾਂ ਵਿੱਚੋਂ ਗੁਰਮੁਖ ਸਵਾਣੀ ਇਸ ਦੇ ਨਾਲ ਵਸਦੀ, ਜਿਸ ਨੂੰ ਪ੍ਰੀਤਮ ਨੇ ਆਪਣੀ ਪ੍ਰੀਤੀ ਦਿੱਤੀ ਸਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਦਇਆ ਕਮਾਈਆ।
ਪ੍ਰੀਤ ਕਹੇ ਗੁਰਮੁਖੋ ਪ੍ਰੀਤਮ ਨਹੀਂ ਜੇ ਖਾਲੀ, ਇਹਦੇ ਖਾਲੀ ਹੱਥ ਸਮਰੱਥ ਰੂਪ ਵਟਾਈਆ। ਇਹ ਆਦਿ ਜੁਗਾਦੀ ਧੁਰ ਦਾ ਮਾਲੀ, ਮਾਲਕ ਇੱਕੋ ਨਜ਼ਰੀ ਆਈਆ। ਗੁਰਮੁਖ ਸਵਾਣੀ ਸੁਘੜ ਸੁਚੱਜੀ, ਸਤਿਗੁਰ ਦੇ ਘਰ ਬਾਲੀ, ਬੱਚਿਆਂ ਵਰਗੀ ਨਜ਼ਰੀ ਆਈਆ। ਜਿਸ ਦੇ ਪਿੱਛੇ ਜਨਮ ਜਨਮ ਜੁਗ ਜੁਗ ਘਾਲ ਨਾ ਰਹੇ ਘਾਲੀ, ਸੋ ਕੀਤੀ ਘਾਲ ਲੇਖੇ ਰਿਹਾ ਲਗਾਈਆ। ਆਓ ਰਲ ਮਿਲ ਕੇ ਸਾਰੇ ਹੋ ਜਾਓ ਇੱਕ ਸਵਾਲੀ, ਪਿਛਿਆ ਮੰਗੋ ਚਾਈ ਚਾਈਆਂ, ਜਨ ਭਗਤਾਂ ਅੰਦਰ ਅੱਠੇ ਪਹਿਰ ਰਹੇ ਦੀਵਾਲੀ। ਦੀਪਕ ਆਪਣਾ ਕਰੇ ਰੁਸ਼ਨਾਈਆ। ਜੇ ਇਸ ਨੇ ਪ੍ਰੀਤ ਤੁਹਾਡੇ ਨਾਲ ਪਾ ਲਈ, ਤੁਸੀਂ ਵੀ ਲੱਗੀ ਤੋੜ ਦੇਣੀ ਨਿਭਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਪ੍ਰੇਮ ਪਿਆਰ ਪਾ ਕੇ ਨਾਲ ਜੋਤ ਅਕਾਲੀ, ਬੇਅਕਲ ਵਾਲੇ ਅਕਲਾਂ ਵਾਲੇ ਦਏ ਜਣਾਈਆ। ਪ੍ਰੀਤ ਕਹੇ ਓ ਜਨ ਭਗਤੋ ਵੇਖੋ ਮਿੱਤਰ, ਮੀਤ ਸੁਆਮੀ ਦਿਆਂ ਜਣਾਈਆ। ਜਿਸ ਦੀ ਰਵਿਦਾਸ ਨੇ ਸੇਵਾ ਕੀਤੀ ਗੰਢ ਕੇ ਛਿੱਤਰ, ਪਾਨੀਆਂ ਗੰਢ ਪਵਾਈਆ। ਫੇਰ ਉਸੇ ਦੀ ਧਾਰੋਂ ਨਿਕਲ ਤੁਹਾਡਾ ਲੇਖਾ ਰਿਹਾ ਲਿਖਾਈਆ। ਜੇ ਕੋਈ ਪੁੱਛੇ ਕੀਕਣ, ਸੱਚ ਦਿਓ ਸਮਝਾਈਆ। ਕਿਰਪਾ ਕੀਤੀ ਉਸ ਜਿਸ ਨੂੰ ਗੁਰ ਅਵਤਾਰ ਪੈਗੰਬਰ ਉਡੀਕਣ, ਬੈਠੇ ਧਿਆਨ ਲਗਾਈਆ। ਜੋ ਉੱਚਾਂ ਦਾ ਊਚ ਨੀਚਾਂ ਦਾ ਨੀਚਣ, ਨੀਚੋ ਊਚ ਦਏ ਬਣਾਈਆ। ਜਨ ਭਗਤਾਂ ਕਾਇਆ ਮਾਟੀ ਮੁਲੰਮਾ ਰਹਿਣ ਨਾ ਦੇਵੇ ਪੀਤਲ, ਸਵਰਨ ਸਾਚਾ ਦਏ ਬਣਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਰਨ ਹਾਰਾ ਸਾਚੀ ਬਖਸ਼ੀਸ਼ਣ, ਬਖਸ਼ਿਸ਼ ਕਰਕੇ ਪ੍ਰੇਮ ਪ੍ਰੀਤੀ ਆਪਣੇ ਨਾਲ ਰਖਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।